ਅੱਜ ਬੜਾ ਖੁਸ਼ੀ ਦਾ ਮੌਕਾ ਹੈ ਕਿ ਮੈਂ ਇੱਥੇ 3 ਸਾਲ ਕੰਪਲੀਟ ਕਰਕੇ ਹੁਣ ਬਤੌਰ deputy director Punjab health system corporation Chandigarh ਵਿਖੇ ਜਾ ਰਿਹਾ ਹਾਂ। ਸਰਕਾਰ ਨੇ ਮੇਰੀ ਚੰਗੀਆਂ ਸੇਵਾਵਾਂ ਕਾਰਨ ਮੈਨੂੰ ਚੰਡੀਗੜ੍ਹ ਪੋਸਟਿੰਗ ਦਿੱਤੀ ਹੈ ਤੇ ਹੁਣ ਨੈਕਸਟ ਚਾਰਜ ਮੈਂ ਡਾਕਟਰ ਰਾਹੁਲ ਜਿੰਦਲ ਨੂੰ ਦੇ ਕੇ ਜਾ ਰਿਹਾ ਹਾਂ। ਤੇ ਮੈਂ ਆਪਦੇ ਟੈਨਿਓਰ ਵਿੱਚ ਇੱਥੇ OPD ਜਿਹੜੀ ਹੈ ਤਿੰਨ ਗੁਣਾ ਵਧਾਈ, ਐਕਸਰੇ, ਇਨਡੋਰ, ਗਾਇਨੀ ਦਾ ਕੰਮ ਤੇ ਹਰ ਇੱਕ ਪਾਸੇ ਇਹਨੂੰ ਕਿਤੇ ਬਹੁਤ ਜ਼ਿਆਦਾ ਅਸੀਂ ਪ੍ਰੋਗਰੈਸ ਕੀਤੀ ਹੈ। ਇੱਥੇ ਮੈਂ ਆਪਦੇ ਟੈਨਿਓਰ 'ਚ ਡਾਇਲਿਸਿਸ ਵਿੰਗ ਚਾਲੂ ਕਰਾਇਆ ਹੈ, ਜਿਹੜਾ ਕਿ ਡਾਕਟਰ ਬਲਜੀਤ ਜੀ ਦੇ ਸਹਿਯੋਗ ਨਾਲ ਬਹੁਤ ਅੱਛਾ ਚੱਲ ਰਿਹਾ ਹੈ। ਤੇ ਇੱਦਾਂ ਹੀ ਉਹਨਾਂ ਦੇ ਸਹਿਯੋਗ ਨਾਲ ਸਾਡਾ ਬਲੱਡ ਬੈਂਕ ਤੇ ਐਕਸਰੇ ਪਲਾਂਟ ਸਾਰਾ ਕੁਛ ਬਹੁਤ ਵਧੀਆ ਚੱਲ ਰਿਹਾ ਹੈ। ਸਾਡੇ ਐਕਸਰੇ ਦੀਆਂ ਜਿਹੜੀਆਂ ਲੈਬੋਰਟਰੀ ਦੀਆਂ ਤੇ ਅਲਟਰਾਸਾਊਂਡ ਦੀਆਂ ਤੇ ਜਿਹੜੇ ਵੀ ਇਹ OT ਵਗੈਰਾ ਹੈ, ਸਾਰੇ ਵਿੱਚ ਨਵੀਆਂ ਮਸ਼ੀਨਾਂ ਆਈਆਂ ਹੋਈਆਂ ਹਨ ਤੇ ਬਹੁਤ ਅੱਛਾ ਕੰਮ ਕਰ ਰਿਹਾ ਹੈ। ਮੈਨੂੰ ਸਟਾਫ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਹੈ ਤੇ ਸਾਰੇ ਪ੍ਰੈਸ ਰਿਪੋਰਟਰਸ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਹੈ। ਤੇ ਮੈਂ ਉਹਨਾਂ ਸਾਰਿਆਂ ਦੇ, ਲੋਕਾਂ ਦਾ, ਸਟਾਫ ਦਾ, ਪ੍ਰੈਸ ਦਾ ਤੇ ਡਾਕਟਰ ਬਲਜੀਤ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਪਹਿਲਾਂ ਲਗਾਇਆ ਸੀ ਤੇ ਮੈਨੂੰ ਹੁਣ ਉੱਥੇ ਚੰਡੀਗੜ੍ਹ ਲੈ ਗਏ। ਧੰਨਵਾਦ।
ਕਿਹੜੀ ਕਮੀ ਹੈ ਜਿਹੜੀ ਤੁਸੀਂ ਉੱਥੇ ਜਾ ਕੇ ਇੱਥੋਂ ਦੀ ਦੂਰ ਕਰੋਗੇ?
ਇਹ ਮੈਂ ਹਜੇ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਕਿ ਇੱਕ ਦੋ ਪ੍ਰੋਜੈਕਟ ਮੇਰੇ ਇੱਕ ਦਿਮਾਗ 'ਚ ਹੈ, ਉਹ ਮੈਂ ਜਦੋਂ ਕਰਤਾ ਉਦੋਂ ਮੈਂ ਤੁਹਾਨੂੰ ਦੱਸਾਂਗਾ ਮੈਂ ਕੀ ਕਿੱਦਾਂ ਕਰ ਰਿਹਾ ਹੈਗਾ।
ਹੈਲਥ ਰਿਪੋਰਟ ਜਿਹੜੀ ਹੋਊ।
ਬਾਂਸਲ ਦਾ ਇਹਨਾਂ ਨੂੰ ਵਧਾਈਆਂ ਵੀ ਦਿੰਦਾ ਕਿ ਇਹ ਪ੍ਰਮੋਟ ਹੋ ਕੇ ਡਿਪਟੀ ਡਾਇਰੈਕਟਰ ਬਣ ਗਏ ਨੇ। ਤੇ ਕੱਲ੍ਹ ਸ਼ਾਮੀ ਇਹਨਾਂ ਨੇ ਮੈਨੂੰ ਬੁਲਾਇਆ ਕਿ ਰਾਹੁਲ, ਚਾਰਜ ਤੈਨੂੰ ਦੇਣਾ ਹੈ। ਮੈਨੂੰ ਪਤਾ ਵੀ ਨਹੀਂ ਸੀਗਾ, ਕਿਉਂਕਿ ਕੱਲ੍ਹ ਹੀ ਮੈਂ 2 ਵਜੇ ਜੁਆਇਨ ਕੀਤਾ ਹੈ। ਉਸ ਤੋਂ ਬਾਅਦ ਸ਼ਾਮੀ ਇਹਨਾਂ ਨੇ ਮੈਨੂੰ ਬੁਲਾਇਆ ਕਿ ਚਾਰਜ ਤੈਨੂੰ ਦੇਣਾ ਹੈ। ਤੇ ਮੈਂ ਉਮੀਦ ਕਰਦਾ ਕਿ ਸਾਰੇ ਪੱਤਰਕਾਰ ਭਰਾ ਤਾਂ ਪਹਿਲਾਂ ਹੀ ਮੈਨੂੰ ਜਾਣਦੇ ਵੀ ਨੇ ਤੇ ਉਹਨਾਂ ਦਾ ਸਹਿਯੋਗ ਤਾਂ ਮੇਰੇ ਨਾਲ ਰਹੂਗਾ ਹੀ ਰਹੂਗਾ। ਕੋਈ ਕਮੀ ਪੇਸ਼ੀ ਹੋਊਗੀ ਤਾਂ ਮੈਨੂੰ ਦੱਸਣਗੇ ਤੇ ਆਪਾਂ ਇਮੀਡੀਏਟਲੀ ਪੂਰੀ ਕਰ ਦੇਣੀ ਹੈ, ਉਹ ਹੋ ਨਹੀਂ ਸਕਦਾ ਨਾ ਪੂਰੀ ਕਰੀਏ। ਤੇ ਆਪਾਂ ਜੋ ਡਾਕਟਰ ਬਾਂਸਲ ਛੱਡ ਕੇ ਗਏ ਆ, ਉਮੀਦ ਕਰਦੇ ਹਾਂ ਕਿ ਉਹਨਾਂ ਦੇ ਮੂੰਹੋਂ ਤੋਂ ਹੀ ਕਹਾਵਾਂਗੇ ਕਿ ਰਾਹੁਲ, ਤੂੰ ਮੇਰੇ ਨਾਲੋਂ ਬੈਟਰ ਕਰਕੇ ਦਿਖਾਇਆ ਹੈ। ਆਪਾਂ ਰਹਿਣ ਨਹੀਂ ਦੇਵਾਂਗੇ ਗੱਲ ਕਿਸੇ ਵੀ ਕਮੀ ਪੇਸ਼ੀ ਨੂੰ ਕਿਸੇ ਵੀ ਹਲਕੇ 'ਚ। ਤੇ ਜਿਹੜੀ ਵੀ ਆਪਾਂ ਨੂੰ ਲੋੜ ਹੋਈ ਕਿਸੇ ਵੀ ਤਰ੍ਹਾਂ ਦੀ, ਸਟਾਫ ਵੱਲੋਂ ਕੋਈ ਲੋੜ ਹੈ, ਆਪਾਂ ਸਰ ਤੱਕ ਵੀ ਉਹ ਇਨਫੋਰਮੇਸ਼ਨ ਪਹੁੰਚਾਵਾਂਗੇ ਤੇ ਡਾਕਟਰ ਬਲਜੀਤ ਕੌਰ ਨੂੰ ਵੀ, ਮੈਡਮ ਨੂੰ ਵੀ ਰਿਕੁਐਸਟ ਕਰਾਂਗੇ ਕਿ ਆਪਣੀ ਕਮੀ ਪੇਸ਼ੀ ਹਰ ਹਾਲਤ 'ਚ ਪੂਰੀ ਕਰਨ। ਬਾਕੀ ਜਿਵੇਂ ਮੈਂ ਉਮੀਦ ਕਰਦਾ ਹਾਂ ਕਿ ਸਰ ਨਾਲ ਸਟਾਫ ਦਾ ਸਹਿਯੋਗ ਸੀ, ਮੇਰੇ ਨਾਲ ਵੀ ਉਵੇਂ ਬਣਿਆ ਰਹੂਗਾ। ਪੱਤਰਕਾਰ ਭਰਾਵਾਂ ਦਾ ਵੀ ਮੇਰੇ ਨਾਲ ਜ਼ਿਆਦਾ ਬਣੂਗਾ ਸਰ ਨਾਲੋਂ ਵੀ ਸਹਿਯੋਗ। ਮੈਨੂੰ ਪੂਰੀ ਉਮੀਦ ਹੈ ਕਿ ਮੈਂ ਸਰ ਨਾਲੋਂ ਬੈਟਰ ਕਰਕੇ ਦਿਖਾਊਂਗਾ। ਆਉਣ ਵਾਲੇ ਟਾਈਮ ਤੋਂ ਤੁਹਾਡੇ ਸਭ ਤੋਂ ਹੀ ਇਹ ਕਹਾਣਾ ਹੈ ਕਿ ਡਾਕਟਰ ਰਾਹੁਲ ਜਿੰਦਲ ਵਧੀਆ ਕੰਮ ਕਰਕੇ ਗਏ। Thank you.